ਉਹ ਦੇਖ ਸਕਦੇ ਹੋ ਤੁਸੀਂ, ਧੱਕਾ ਮੁੱਕੀ ਹੁੰਦਾ ਹੋਇਆ ਕਿਸਾਨਾਂ ਦੇ ਨਾਲ, ਫਿਰ ਕਿਸਾਨ ਅੱਗੇ ਵਧਦੇ ਹੋਏ ਤਸਵੀਰਾਂ, ਟਕਰਾਅ ਤਿੱਖਾ ਹੁੰਦਾ ਹੋਇਆ ਇੱਕ ਵਾਰ ਫਿਰ ਤੁਸੀਂ ਦੇਖ ਸਕਦੇ ਹੋ। ਬੈਰੀਕੇਡ ਪਾਸੇ ਕਰਨ ਦੀ ਕਿਸਾਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਆ। ਕਿਸਾਨਾਂ ਤੇ ਪੁਲਿਸ ਦੇ ਵਿਚਕਾਰ ਦੁਬਾਰਾ ਫਿਰ ਟਕਰਾਅ ਹੁੰਦਾ ਹੋਇਆ, ਕਿਸਾਨਾਂ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਆ ਬੈਰੀਕੇਡ ਤੋੜਨ ਦੀ। ਮਲੇਰਕੋਟਲਾ 'ਚ ਲਗਾਤਾਰ ਸਥਿਤੀ ਤਣਾਅਪੂਰਨ ਬਣਦੀ ਹੋਈ ਕਿਸਾਨਾਂ ਤੇ ਪੁਲਿਸ ਦੇ ਦਰਮਿਆਨ। ਭਾਰੀ ਪੁਲਿਸ ਫੋਰਸ ਭਾਰੀ ਪੁਲਿਸ ਫੋਰਸ ਵੀ ਮੌਜੂਦ ਆ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ। ਕੁਝ ਵੱਖਰਾ ਸੁਣਨ ਤੇ ਦੇਖਣ ਦੇ ਲਈ ਡਾਊਨਲੋਡ ਕਰੋ ਤੁਹਾਡੀ ਆਪਣੀ ਐਪ। ਮਲੇਰਕੋਟਲਾ ਧੂਰੀ, ਮਲੇਰਕੋਟਲਾ ਧੂਰੀ ਤੁਸੀਂ ਦੇਖ ਸਕਦੇ ਹੋ, ਮੇਨ highway ਦੇ ਉੱਤੇ ਅਸੀਂ ਮੌਜੂਦ ਹਾਂ ਮੋਬਾਈਲ ਦੇ। ਸੋ ਤੁਸੀਂ ਦੇਖ ਸਕਦੇ ਹੋ ਭਾਰੀ ਪੁਲਿਸ ਫੋਰਸ ਭਾਰੀ ਪੁਲਿਸ ਫੋਰਸ ਵੀ ਮੌਜੂਦ ਆ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਦੀ ਮੌਜੂਦਗੀ। ਸੋ ਧੂਰੀ ਤੋਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਕਿਸਾਨਾਂ ਦੀਆਂ। ਸੋ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਕਾਲ ਦਿੱਤੀ ਗਈ ਸੀਗੀ। ਸੋ ਜਿਹੜੀ ਇਹ ਕਾਲ ਆ,
ਮੁਲਾਜ਼ਮਾਂ ਨੂੰ ਬੇਨਤੀ ਆ ਕਿ ਸੱਟ ਫੇਟ ਮਾਰਨੀ ਖੇਚਲਾ ਨਾ ਕਰੋ।
ਸੋ ਸੋ
ਕਿਉਂ
ਸੋ ਮਾਹੌਲ ਮਾਹੌਲ ਗਰਮ ਹੁੰਦਾ ਹੋਇਆ,
ਕਾਲਮ ਨਾ ਬਣ ਕੇ ਦਿਖਾ ਦਿਓ ਜਿਹੜੇ ਅੱਗੇ
ਮਾਹੌਲ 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 ਗਰਮ ਹੁੰਦਾ ਹੋਇਆ।
ਕਿਹੋ ਜਿਹੇ ਰੂਪ
ਸੋ ਮਾਹੌਲ ਗਰਮ ਹੁੰਦਾ ਹੋਇਆ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ।
ਹੁਣ ਤੁਸੀਂ ਭਾਵੇਂ
ਸੋ ਤੁਸੀਂ ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਪਿਛਲੇ ਪਾਸੇ ਦੀ ਤਸਵੀਰ ਤੁਹਾਨੂੰ ਦਿਖਾ ਦਈਏ। ਇਧਰਲੇ ਪਾਸੇ ਵੀ ਜਿਹੜਾ ਰੋਡ ਆ ਉਹ ਜਾਮ ਕੀਤਾ ਗਿਆ ਹੈਗਾ। ਹਾਲਾਂਕਿ ਮਲੇਰਕੋਟਲੇ ਦੇ ਅਸੀਂ ਚਾਰੇ ਪਾਸਿਆਂ ਦੀ ਜੇ ਗੱਲ ਕਰਦੇ ਆ, ਮਲੇਰਕੋਟਲਾ ਸ਼ਹਿਰ ਚਾਰੇ ਪਾਸਿਆਂ ਤੋਂ ਬਲੌਕ ਕੀਤਾ ਹੋਇਆ ਹੈਗਾ ਅੱਜ। ਸੋ ਚਾਰ ਜ਼ਿਲ੍ਹਿਆਂ ਦੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ, ਸੋ ਤੁਸੀਂ ਦੇਖ ਸਕਦੇ ਹੋ। ਸੋ ਸੋ ਵੱਡੀ ਗਿਣਤੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਇਕੱਠੇ ਹੋ ਕੇ ਆਏ ਸੀ, ਅੱਜ ਕਾਲ ਦਿੱਤੀ ਗਈ ਸੀਗੀ। ਸੋ ਕਿਸਾਨਾਂ ਦੇ ਨਾਲ ਕਿਸਾਨਾਂ ਦੇ ਨਾਲ ਧੱਕਾ ਮੁੱਕੀ ਹੁੰਦਾ ਹੋਇਆ, ਧੱਕਾ ਮੁੱਕੀ ਹੁੰਦਾ ਹੋਇਆ, ਧੱਕਾ ਮੁੱਕੀ ਹੁੰਦਾ ਹੋਇਆ ਕਿਸਾਨਾਂ ਦੇ ਨਾਲ, ਫਿਰ ਕਿਸਾਨ ਅੱਗੇ ਵਧਦੇ ਹੋਏ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਧੱਕਾ ਮੁੱਕੀ ਧੱਕਾ ਮੁੱਕੀ ਹੁੰਦਾ ਹੋਇਆ। ਸੋ ਅੱਗੇ ਵਧਦੇ ਹੋਏ ਕਿਸਾਨ, ਟਿੱਪਰ ਲਾਏ ਹੋਏ ਨੇ, ਬੈਰੀਗੇਟ ਲਾਏ ਹੋਏ ਨੇ। ਮਲੇਰਕੋਟਲਾ ਜੇ ਅਸੀਂ ਗੱਲ ਕਰਦੇ ਹਾਂ, ਮਲੇਰਕੋਟਲਾ ਧੂਰੀ ਰੋਡ ਦੀਆਂ ਤਸਵੀਰਾਂ ਗੀਆਂ, ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਮਲੇਰਕੋਟਲਾ ਧੂਰੀ ਰੋਡ ਤੋਂ ਬਲੌਕੇਜ ਕੀਤੀ ਗਈ ਆ। ਪਹਿਲਾਂ ਇੱਕ ਹੋਰ ਲੇਅਰ ਬਣਾਈ ਗਈ ਸੀ ਪੁਲਿਸ ਵੱਲੋਂ, ਪਹਿਲਾਂ ਵਹੀਕਲਾਂ ਨੂੰ ਰੋਕ ਕੇ। ਸੋ ਬੈਰੀਗੇਡ ਦੇਖ ਸਕਦੇ ਹੋ ਤੁਸੀਂ, ਬੈਰੀਗੇਡ ਸੱਟ ਦਿੱਤੇ ਨੇ ਕਿਸਾਨਾਂ ਨੇ। ਸੋ ਸੋ ਵੱਡੀਆਂ ਤਸਵੀਰਾਂ ਨੇ, ਵੱਡੀਆਂ ਤਸਵੀਰਾਂ, ਸੋ ਵੱਡੀਆਂ ਤਸਵੀਰਾਂ ਫਿਰ ਫਿਰ ਦੁਬਾਰਾ। ਸੋ ਪਿੱਛੋਂ ਵੀ ਵੱਡੀ ਗਿਣਤੀ ਜਿਹੜੇ ਕਿਸਾਨ ਆ ਰਹੇ ਆ, ਮਲੇਰਕੋਟਲਾ, ਸੰਗਰੂਰ, ਲੁਧਿਆਣਾ, ਇਹ ਜ਼ਿਲ੍ਹਿਆਂ ਦੇ ਜਿਹੜੇ ਇੱਧਰ ਦੀ ਆਇਆ। ਸੋ ਪੁਲਿਸ ਨੇ ਇੱਕ ਵਾਰ ਫਿਰ ਬੈਰੀਕੇਡ ਖੜੇ ਕੀਤੇ ਨੇ, ਬੈਰੀਕੇਡ ਲਾਏ ਗਏ ਨੇ, ਪੁਲਿਸ ਨੇ ਬੈਰੀਕੇਡ ਲਾਏ ਨੇ, ਕਿਸਾਨਾਂ ਨੇ ਦੁਬਾਰਾ ਫਿਰ ਦੁਬਾਰਾ ਫਿਰ ਬੈਰੀਕੇਡ ਪਾਸੇ ਕੀਤੇ ਨੇ। ਸੋ ਪਿਛਲੇ ਦਿਨਾਂ ਦੇ ਵਿੱਚ ਮੁੱਖ ਸਕੱਤਰ ਦਾ ਇੱਕ ਲੈਟਰ ਵੀ ਆਉਂਦਾ ਹੈਗਾ, ਉਸ ਤੋਂ ਬਾਅਦ ਜਿਹੜਾ ਹੈਗਾ ਉਹ ਪੁਲਿਸ ਪ੍ਰਸ਼ਾਸਨ ਨੂੰ ਹਦਾਇਤ ਦਿੱਤੀ ਜਾਂਦੀ ਹੈ। ਸੋ ਅੱਜ ਦੀ ਤੁਸੀਂ ਤਸਵੀਰ ਦੇਖ ਸਕਦੇ ਹੋ, ਪੁਲਿਸ ਅਧਿਕਾਰੀਆਂ ਦੇ ਨਾਲ ਬਹਿਸ ਹੁੰਦੀ ਹੋਈ ਬਹਿਸ ਹੁੰਦੀ ਹੋਈ ਬੈਰੀਗੇਟ ਪੁਲਿਸ ਲਗਾ ਰਹੀ ਆ, ਕਿਸਾਨ ਹਟਾ ਰਹੇ ਨੇ ਬੈਰੀਗੇਟ। ਸੋ ਇੱਕ ਇਹ ਵੱਡੀ ਤਸਵੀਰ ਆ ਮਲੇਰਕੋਟਲੇ ਜ਼ਿਲ੍ਹੇ ਦੀ। ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ ਕਿਸਾਨ ਜਿਹੜੇ ਕਿਲੋ ਡੇਢ ਕਿਲੋਮੀਟਰ ਦਾ ਜਿਹੜਾ ਹੈਗਾ ਏਰੀਆ ਉਸ ਨੂੰ ਲੈ ਕੇ, ਸੋ ਬੈਰੀਕੇਡ ਕਿਸਾਨਾਂ ਨੇ ਪਾਸੇ ਕਰ ਦਿੱਤੇ ਨੇ, ਕਿਸਾਨ ਇਕੱਠੇ ਹੋ ਗਏ ਨੇ।
ਇੱਕ ਬੇਨਤੀ ਹੈ ਸਾਰੇ ਭਰਾਵਾਂ ਨੂੰ, ਉੱਤਰ ਕੇ ਆਓ ਥੱਲੇ ਯਾਰ। ਦੇਖੋ ਸਰਕਾਰ ਦੀ ਵਾਅਦਾ ਖਿਲਾਫੀ ਆ ਇਹ।
ਸੋ ਪੁਲਿਸ ਨੇ ਲੇਅਰਿੰਗ ਕੀਤੀ ਆ ਵੀ ਕਿਸਾਨ ਅੱਗੇ ਨਾ ਜਾਣ। ਸੋ ਪੁਲਿਸ ਦੀ ਤੁਸੀਂ ਲੇਅਰਿੰਗ ਦੇਖ ਸਕਦੇ ਹੋ।
ਇਸ ਕਰਕੇ ਉੱਤਰ ਕੇ ਅੱਗੇ ਆਓ ਸਾਰੇ ਭਰਾਵਾਂ ਨੂੰ ਬੇਨਤੀ ਆ, ਕਿਉਂਕਿ ਸਰਕਾਰ ਦੀ ਵਾਅਦਾ ਖਿਲਾਫੀ ਆ, ਉਹਨਾਂ ਨੇ ਮੀਟਿੰਗ ਕੀਤੀ ਆ।
ਲਗਾਤਾਰ ਲਗਾਤਾਰ ਜਿਹੜੀ ਬਹਿਸ ਹੁੰਦੀ ਹੋਈ ਆ ਕਿਸਾਨਾਂ ਦੀ।
ਵੱਡੀ ਅੱਜ ਵਫਾਦਾਰ ਬਣੀ ਹੋਈ ਹੈ ਇਸ ਭਗਵੰਤ ਮਾਨ ਦੀ, ਇਸ ਕਰਕੇ ਅੱਗੇ ਸਾਰੇ ਉੱਤਰ ਕੇ।
ਸੋ ਪੰਜਾਬ ਦਾ ਇੱਕ ਅਹਿਮ ਮੁੱਦਾ, ਸੋ ਜਿਸ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਨਿਤਿਨ ਗਡਕਰੀ ਵੀ ਚਿੱਠੀ ਲਿਖਦੇ ਨੇ, ਪ੍ਰਧਾਨ ਮੰਤਰੀ ਤੱਕ ਦੱਸਿਆ ਜਾ ਰਿਹਾ ਵੀ ਮੀਟਿੰਗਾਂ ਹੋ ਰਹੀਆਂ ਗੀਆਂ, ਉੱਥੇ ਇਹ ਮੁੱਦਾ ਚੱਕਿਆ ਗਿਆ। ਹੋ ਗਿਆ, ਹੋ ਗਿਆ। ਹੁਣ ਦੂਜਾ ਵੀ ਫੜਾ ਦੇ ਮੈਨੂੰ। ਆਉਣਾ। ਸੋ ਇੱਧਰ ਹੋ ਜਾ, ਇੱਧਰ ਹੋ ਜਾ। ਸੋ ਦੇਖ ਸਕਦੇ ਹੋ ਤੁਸੀਂ, ਸੋ ਇੱਕ ਵਾਰ ਫਿਰ ਇੱਕ ਵਾਰ ਫਿਰ ਜਿਹੜੇ ਕਿਸਾਨ ਆ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਆ। ਬੈਰੀਗੇਡ ਪਾਸੇ ਕਰਨ ਦੀ ਕਿਸਾਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਆ। ਅੱਧਾ ਘੰਟਾ ਪਹਿਲਾਂ ਵੀ ਜਿਹੜਾ ਤਿੱਖਾ ਟਕਰਾਰ ਪੁਲਿਸ ਤੇ ਕਿਸਾਨਾਂ ਦੇ ਵਿੱਚ ਹੋਇਆ। ਸੋ ਦੁਬਾਰਾ ਫੇਰ ਦੁਬਾਰਾ ਫੇਰ ਦੁਬਾਰਾ ਫਿਰ ਦੁਬਾਰਾ ਫਿਰ ਟਕਰਾਅ ਹੁੰਦਾ ਹੋਇਆ, ਦੁਬਾਰਾ ਫਿਰ ਟਕਰਾਅ ਹੁੰਦਾ ਹੋਇਆ ਕਿਸਾਨਾਂ ਤੇ ਪੁਲਿਸ ਦੇ ਵਿਚਕਾਰ ਦੁਬਾਰਾ ਫਿਰ ਟਕਰਾਅ ਹੁੰਦਾ ਹੋਇਆ। ਕਿਸਾਨਾਂ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਆ ਬੈਰੀਕੇਡ ਤੋੜਨ ਦੀ। ਆਪਦੇ ਮੋਬਾਈਲ ਮੇਰਾ ਮੋਬਾਈਲ ਬੰਦ ਹੋ ਗਿਆ। ਸੋ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨਾਂ ਵੱਲੋਂ ਬੈਰੀਕੇਡ ਪਾਸੇ ਕੀਤਾ ਜਾ ਰਿਹਾ ਹੈਗਾ। ਸੋ ਇਧਰਲੇ ਪਾਸਿਓਂ ਵੀ ਸੋ ਮਲੇਰਕੋਟਲਾ 'ਚ ਮਲੇਰਕੋਟਲਾ 'ਚ ਲਗਾਤਾਰ ਸਥਿਤੀ ਤਣਾਅਪੂਰਨ ਬਣਦੀ ਹੋਈ, ਕਿਸਾਨਾਂ ਤੇ ਪੁਲਿਸ ਦੇ ਦਰਮਿਆਨ ਤਿੱਖਾ ਟਕਰਾਅ। ਸੋ ਕਿਸਾਨ ਅੱਗੇ ਵਧਦੇ ਹੋਏ, ਸੋ ਕਿਸਾਨ ਜਿਹੜੇ ਆ ਉਹ ਅੱਗੇ ਵਧਣ ਲੱਗ ਗਏ ਨੇ। ਹਾਲਾਂਕਿ ਪੁਲਿਸ ਵੱਲੋਂ ਬੈਰੀਕੇਡਿੰਗ ਕੀਤੀ ਗਈ ਸੀ, ਟਿੱਪਰ ਲਾਏ ਗਏ ਸੀ, ਪਰ ਕਿਸਾਨਾਂ ਵੱਲੋਂ ਜਿਹੜਾ ਗਾ ਉਹ ਬੈਰੀਕੇਡ ਪਾਸੇ ਕੀਤੇ ਗਏ ਨੇ ਤੇ ਕਿਸਾਨ ਅੱਗੇ ਵਧ ਰਹੇ ਨੇ। ਹਾਲਾਂਕਿ ਜਿਹੜੇ ਕਿਸਾਨਾਂ ਦੇ ਵਹੀਕਲ ਨੇ, ਚਾਹੇ ਉਹ ਪਿੱਛੇ ਟਰੈਕਟਰ ਹੋਣ ਜਾਂ ਉਹਨਾਂ ਦੀਆਂ ਜਿਹੜੀਆਂ ਗੱਡੀਆਂ ਹੋਣ, ਉਹ ਇੱਥੇ ਹੀ ਖੜੀਆਂ ਨੇ, ਪਰ ਪੈਦਲ ਹੀ ਕਿਸਾਨ ਜਿਹੜੇ ਆ ਉਹ ਅੱਗੇ ਵਧ ਰਹੇ ਨੇ। ਸੋ ਸੋ ਟਿੱਪਰ ਵੀ ਪਾਸੇ ਕੀਤਾ ਗਿਆ, ਕਿਸਾਨਾਂ ਵੱਲੋਂ ਟਿੱਪਰ ਪਾਸੇ ਕੀਤਾ ਗਿਆ ਗਾ, ਬੈਕ ਕਰ ਦਿੱਤਾ ਗਿਆ ਗਾ। ਕਿਸਾਨਾਂ ਨੇ ਕਿਸਾਨ ਆਪਣੀਆਂ ਗੱਡੀਆਂ ਅੱਗੇ ਲਿਆਂਦੇ ਹੋਏ, ਕਿਸਾਨ ਆਪਣੀਆਂ ਗੱਡੀਆਂ ਅੱਗੇ ਲਿਆਂਦੇ ਹੋਏ ਕਿਸਾਨਾਂ ਵੱਲੋਂ ਜਿਹੜਾ ਲੇਅਰ ਲਾਇਆ ਗਿਆ ਸੀਗਾ ਪੁਲਿਸ ਵੱਲੋਂ।
ਆਪਣੇ ਇਹਨੂੰ ਪਿੱਛੇ ਤੱਕ ਦੇ ਫੜ ਕੇ ਖੜੋ ਉੱਥੇ।
ਸੋ ਲਗਾਤਾਰ
ਉਰੇ ਆਓ ਇੱਕ ਜਣਾ ਆ ਚਲਾਓ ਯਾਰ।
ਲਗਾਤਾਰ ਕਿਸਾਨ ਜਿਹੜੇ ਉਹ ਅੱਗੇ ਵਧਣ ਲੱਗੇ ਨੇ।
ਇੱਥੇ ਆ ਟਰਾਲਿਆਂ ਦੇ ਮਗਰ ਇੱਕ ਗੱਡੀ ਖੜਾ ਹੋ, ਇਹਨੂੰ ਨਾਲੇ ਚ ਮਾਰੋ, ਨਾਲੇ ਚ, ਨਾਲੇ ਚ, ਇੱਧਰ ਮਾਰੋ, ਮਾਰੋ ਨਾਲੇ ਚ ਕੇ, ਨਾਲੇ ਚ, ਛੱਡ ਦੋ, ਛੱਡ ਦੋ, ਛੱਡ ਦੋ।
ਬਾਈ ਪਾਸੇ ਹੋਏ, ਪਾਸੇ ਹੋਏ ਬਾਈ। ਟਕਰਾਅ ਤਿੱਖਾ ਹੁੰਦਾ ਹੋਇਆ ਇੱਕ ਵਾਰ ਫੇਰ ਤੁਸੀਂ ਦੇਖ ਸਕਦੇ ਹੋ, ਤਿੱਖਾ ਟਕਰਾਅ ਹੁੰਦਾ ਹੋਇਆ ਬੈਰੀਗੇਟ।
ਨਾਲੇ ਚ ਮਾਰੋ, ਨਾਲੇ ਚ, ਇਹਨੂੰ ਨਾਲੇ ਚ ਮਾਰੋ ਜਾ ਕੇ।
ਸੋ ਤਿੱਖਾ ਟਕਰਾਅ ਹੁੰਦਾ ਹੋਇਆ,
ਏਕਤਾ ਗ੍ਰਹਿ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਗ੍ਰਹਿ ਜਿੰਦਾਬਾਦ।
ਸੋ ਤਿੱਖਾ ਟਕਰਾਅ ਲਗਾਤਾਰ ਜਾਰੀ ਹੈ ਕਿਸਾਨਾਂ ਵੱਲੋਂ। ਕਾਫੀ ਕਿਸਾਨ ਜਿਹੜੇ ਅੱਗੇ ਵੱਧ ਚੁੱਕੇ ਨੇ, ਪਰ ਕਾਫੀ ਕਿਸਾਨ ਜਿਹੜੇ ਪਿੱਛੇ ਵੀ ਆ ਰਹੇ ਨੇ।
ਉਰੇ ਜੀ ਆ ਜਾ ਜੀ।
ਲਗਾਤਾਰ ਕਿਸਾਨ ਜਿਹੜੇ ਆਪਣੇ ਵਹੀਕਲ ਅੱਗੇ ਲੰਘਾ ਰਹੇ ਨੇ, ਪਰ ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਸੋ ਲਗਾਤਾਰ ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ ਤੁਸੀਂ ਤਣਾਅਪੂਰਵਕ ਸਥਿਤੀ ਜਿਹੜੀ ਕਿਸਾਨਾਂ ਤੇ ਪੁਲਿਸ ਦੇ ਦਰਮਿਆਨ ਬਣੀ ਹੋਈ ਆ। ਸੋ ਲਗਾਤਾਰ ਜਿਹੜੀ ਸਥਿਤੀ ਆ ਉਹ ਤਣਾਅਪੂਰਨ ਬਣੀ ਹੋਈ ਆ, ਕਿਸਾਨਾਂ ਤੇ ਪੁਲਿਸ ਦੇ ਦਰਮਿਆਨ ਬਹਿਸਬਾਜ਼ੀ ਹੋ ਰਹੀ ਆ। ਹਾਲਾਂਕਿ ਪਿਛਲੇ ਅੱਧੇ ਘੰਟੇ ਤੋਂ ਜਾਂ ਪੌਣੇ ਘੰਟੇ ਤੋਂ ਲਗਾਤਾਰ ਇਹੀ ਸਥਿਤੀ ਆ। ਮਲੇਰਕੋਟਲਾ ਧੂਰੀ ਮੇਨ highway ਦੇ ਉੱਤੇ, ਜਿਹੜਾ ਮਲੇਰਕੋਟਲੇ ਸ਼ਹਿਰ ਦੇ ਵਿੱਚ ਧੂਰੀ ਵਾਲੇ ਪਾਸਿਓਂ ਜਦੋਂ ਆਪਾਂ ਐਂਟਰ ਹੁੰਨੇ ਆ, ਸਵੇਰ ਦੀ ਪੁਲਿਸ ਵੱਲੋਂ ਬੈਰੀਕੇਟਿੰਗ ਕੀਤੀ ਗਈ ਸੀਗੀ, ਪਰ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਚਾਰ ਜ਼ਿਲ੍ਹਿਆਂ ਦਾ ਜਿਹੜੀ ਉਹ ਕਾਲ ਦਿੱਤੀ ਹੋਈ ਸੀ। ਹਾਲਾਂਕਿ ਜੇ ਅਸੀਂ ਮਲੇਰਕੋਟਲਾ ਸ਼ਹਿਰ ਦੀ ਗੱਲ ਕਰਦੇ ਹਾਂ, ਮਲੇਰਕੋਟਲਾ ਸ਼ਹਿਰ ਚਾਰੇ ਪਾਸਿਓਂ ਜਿੰਨੇ ਵੀ ਰਸਤੇ ਆਉਂਦੇ ਆ, ਅੱਜ ਅਸੀਂ ਸਵੇਰੇ ਇੱਥੇ ਸਾਢੇ ਨੌ ਦਸ ਵਜੇ ਆ ਕੇ ਦੇਖਿਆ ਤਾਂ ਟਿੱਪਰ ਜਾਂ ਪੁਲਿਸ ਦੀ ਬੈਰੀਗੇਟਿੰਗ ਕੀਤੀ ਗਈ ਸੀ, ਪਰ ਇੱਥੇ ਧੂਰੀ highway ਦੇ ਉੱਤੇ, ਧੂਰੀ ਮਲੇਰਕੋਟਲੇ ਦੇ ਉੱਤੇ ਜ਼ਿਆਦਾ ਸਖਤ ਜਿਹੜੀ ਬੈਰੀਗੇਟਿੰਗ ਆ ਉਹ ਕੀਤੀ ਹੋਈ ਸੀ। ਕਿਸਾਨ ਜਿਹੜੇ ਉਹ ਅੱਗੇ ਵੱਧ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ। ਕੁਝ ਵੱਖਰਾ ਸੁਣਨ ਤੇ ਦੇਖਣ ਦੇ ਲਈ ਡਾਊਨਲੋਡ ਕਰੋ ਤੁਹਾਡੀ ਆਪਣੀ ਐਪ।